ਅਕਬਰ ਬਾਦਸ਼ਾਹ ਨੇ ਜਾਣ ਲੱਗਿਆਂ ਕਿਹਾ, ਮਹਾਰਾਜ, ਮੈਂ 3 ਦਿਨ ਲੰਗਰ ਛਕਿਆ, ਤੁਹਾਡੇ ਲੰਗਰ ਵਿੱਚੋਂ ਪ੍ਰਸ਼ਾਦਾ ਛਕਿਆ, ਮੈਂ 3 ਦਿਨ ਪ੍ਰਸ਼ਾਦਾ ਛਕਿਆ ਤੁਹਾਡੇ ਲੰਗਰ ਵਿੱਚੋਂ। ਪਾਤਸ਼ਾਹ, ਉਹ ਰਸ ਸਵਾਦ ਤੇ ਸੁੱਖ ਮੈਨੂੰ ਮਿਲਿਆ ਜਿਹੜਾ 36 ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ। ਇੱਕ ਬੇਨਤੀ ਮੇਰੀ ਮੰਨੋ, ਮੈਂ ਸੇਵਾ ਕਰਨੀ ਹੈ, ਨਾ ਨਾ ਕਰਿਓ। ਪਾਤਸ਼ਾਹ ਨੇ ਕਿਹਾ, ਕਿਹੜੀ ਸੇਵਾ ਕਰੇਗਾ? ਕਹਿੰਦਾ ਜੀ, ਜਿੱਦਾਂ ਦੀ ਤੁਹਾਡੀ ਹੈ ਧੀ ਭਾਨੀ, ਉਦਾਂ ਦੀ ਮੇਰੀ ਵੀ ਧੀ ਹੈ। ਮਹਾਰਾਜ, ਜਿੱਦਾਂ ਦੀਆਂ ਤੁਹਾਡੀਆਂ ਧੀਆਂ ਨੇ ਦਾਨੀ ਤੇ ਭਾਨੀ, ਉਹੋ ਜਿਹੀਆਂ ਮੇਰੀਆਂ ਵੀ ਧੀਆਂ ਨੇ। ਮਹਾਰਾਜ, ਆ ਹੁਣ ਮੈਨੂੰ ਨਾ ਨਾ ਕਰਿਓ, ਮੈਂ ਤੁਹਾਡੀਆਂ ਬੱਚੀਆਂ ਦੇ ਨਾਮ ਇੱਕ ਜ਼ਮੀਨ ਦਾ ਪਰਗਣਾ ਲਿਖ ਚੱਲਿਆ। ਉਹਨੇ ਝਬਾਲ ਪਿੰਡ ਤੋਂ ਲੈ ਕੇ ਲੰਬੀ ਜ਼ਮੀਨ ਦਾ ਪਰਗਣਾ ਗੁਰੂ ਅਮਰਦਾਸ ਮਹਾਰਾਜ ਦੀਆਂ ਧੀਆਂ ਦੇ ਨਾਮ ਲਿਖ ਦਿੱਤਾ। ਸਾਧ ਸੰਗਤ, ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਉਹ ਜ਼ਮੀਨ ਬੇਆਬਾਦ ਪਈ ਰਹੀ, ਪਾਤਸ਼ਾਹ ਨੇ ਉਹਨੂੰ ਵਾਹਿਆ ਬੀਜਿਆ ਨਹੀਂ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਵਕਤ ਆਇਆ, ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਵੀ ਉਹ ਜ਼ਮੀਨ ਬੇਆਬਾਦ ਪਈ ਰਹੀ, ਉਹਨੂੰ ਵਾਹਿਆ ਤੇ ਬੀਜਿਆ ਨਹੀਂ ਗਿਆ। ਇੱਕ ਵਕਤ ਆਇਆ ਫਿਰ ਜਦੋਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਤਖਤ ਸਿੰਘਾਸਣ ਤੇ ਬੈਠੇ। ਉਹ ਵਕਤ ਆਇਆ ਜਦੋਂ ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। ਉਹ ਵਕਤ ਆਇਆ ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਜਾਣ ਤੋਂ ਬਾਅਦ ਛਤਰ ਸਿੰਘਾਸਣ ਪ੍ਰਿਥਮੀ ਗੁਰ ਅਰਜਨ ਕੋ ਦੇ ਆਇਓ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਖਤ ਦੇ ਮਾਲਕ ਬਣੇ ਔਰ ਬਾਬੇ ਪ੍ਰਿਥੀ ਚੰਦ ਨੇ ਈਰਖਾ ਸ਼ੁਰੂ ਕੀਤੀ। ਸੰਗਤ ਤੋਂ ਰਸਤਾਂ ਲੈ ਕੇ ਆਪਣੇ ਵੱਲ ਲੈ ਜਾਣੀਆਂ, ਲੰਗਰ ਛਕਣ ਵਾਸਤੇ ਕਹਿਣਾ ਗੁਰੂ ਅਰਜਨ ਸਾਹਿਬ ਵੱਲ ਜਾਓ। ਸੰਗਤ ਨੂੰ ਭੁਲੇਖਾ ਪਾਉਣਾ ਸ਼ੁਰੂ ਕਰਤਾ। ਇੰਨੇ ਕੁ ਮਸੰਦ ਰੱਖ ਲਏ ਕਿ ਸੰਗਤ ਦੀਆਂ ਰਸਤਾਂ ਮਸੰਦਾਂ ਨੇ ਸਿੱਧੇ ਬਾਬੇ ਪ੍ਰਿਥੀ ਚੰਦ ਵੱਲ, ਲੰਗਰ ਛਕਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਵੱਲ। ਹੌਲੀ ਹੌਲੀ ਲੰਗਰ ਮਸਤਾਨਾ ਹੋ ਗਿਆ, ਰਸਤਾਂ ਮੁੱਕ ਗਈਆਂ। ਘਰ ਦੇ ਦੁਸ਼ਾਲੇ ਤੇ ਗਹਿਣੇ ਵੇਚ ਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਲੰਗਰ ਚਲਾਇਆ। ਉਦੋਂ ਫਿਰ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਦਾ ਲੰਗਰ ਮਸਤਾਨਾ ਹੋ ਰਿਹਾ, ਮੈਨੂੰ ਆਗਿਆ ਦਿਓ, ਮੈਨੂੰ ਖੇਤੀ ਕਰਨ ਦਾ ਬਲ ਹੈ ਤੇ ਮਹਾਰਾਜ ਜਿਹੜੀ ਜ਼ਮੀਨ ਝਮਾਲ ਪਰਗਣੇ 'ਚ ਪਈ ਹੈ, ਮੈਂ ਉੱਥੇ ਹੱਥਾਂ ਨਾਲ ਦਸਾਂ ਨੋਹਾਂ ਦੀ ਕਿਰਤ ਖੇਤੀ ਕਰਾਂਗਾ। ਮੈਨੂੰ ਕੁਝ ਸਿੱਖ ਦੇ ਦਿਓ, ਅਸੀਂ ਆਪਣਾ ਬੀਜਾਂਗੇ, ਆਪਣਾ ਵੱਢਾਂਗੇ, ਆਪਣਾ ਉਸ ਰਸਦ ਤੋਂ ਲੰਗਰ ਚਲਾਵਾਂਗੇ। ਮਹਾਰਾਜ ਕਿਰਪਾ ਕਰੋ, ਮੈਨੂੰ ਆਗਿਆ ਬਖਸ਼ੋ। ਧੰਨ ਬਾਬਾ ਬੁੱਢਾ ਸਾਹਿਬ ਨੂੰ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਉਹ ਸੇਵਾ ਦਿੱਤੀ। ਉਹੀਓ ਝਬਾਲ ਦੀ ਬੀੜ, ਜਿਹਨੂੰ ਅੱਜ ਬੀੜ ਬਾਬਾ ਬੁੱਢਾ ਸਾਹਿਬ ਆਪਾਂ ਕਹਿੰਦੇ, ਜਿਹੜੇ ਅਸਥਾਨ ਦਾ ਨਾਮ ਅੱਜ ਬੀੜ ਬਾਬਾ ਬੁੱਢਾ ਸਾਹਿਬ, ਉਹ ਜ਼ਮੀਨ ਫਿਰ ਬਾਬਾ ਬੁੱਢਾ ਸਾਹਿਬ ਨੇ ਆਬਾਦ ਕੀਤੀ, ਫਸਲ ਬੀਜਣੀ ਸ਼ੁਰੂ ਕੀਤੀ। ਕੁਝ ਸਿੱਖ ਨਾਲ ਰਹੇ, ਲੰਗਰ ਦੀਆਂ ਰਸਤਾਂ, ਦਾਣਾ ਸਭ ਕੁਝ ਫਿਰ ਕਣਕ ਉੱਥੋਂ ਆਉਂਦੀ ਰਹੀ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਲੰਗਰ ਚੱਲਿਆ। ਸਾਧ ਸੰਗਤ, ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਉਹ ਜ਼ਮੀਨ ਫਿਰ ਆਬਾਦ ਕੀਤੀ ਜਿਹੜੀ ਅਕਬਰ ਬਾਦਸ਼ਾਹ ਉਦੋਂ ਦੇ ਕੇ ਗਿਆ ਸੀ।